ਸਤਿ ਸ੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਬੱਚੇ ਆ ਗਏ ਸਕੂਲ ਤੋਂ, ਟਾਈਮ ਹੋ ਗਿਆ, 3 ਵੱਜ ਗਏ ਨੇ, 3 ਵਜੇ ਹੀ ਆਉਂਦੇ ਨੇ। ਤੇ ਮੈਂ ਸਵੇਰੇ ਨਾ ਆਟਾ ਗੁੰਨ ਕੇ ਫਰਿੱਜ 'ਚ ਰੱਖ ਦਿੱਤਾ ਸੀਗਾ, ਉਹ ਢੱਕਣ ਦਿੱਤਾ ਨਹੀਂ, ਉੱਤੇ ਨਾ ਘੇ ਘੂ ਲਾਇਆ ਤੇ ਉਹ ਹੋ ਗਿਆ। ਤੇ ਮੈਂ ਹੁਣ ਇਹਨਾਂ ਵਾਸਤੇ ਨਾ ਆਲੂ ਵਾਲੇ ਪਰਾਂਠੇ ਬਣਾਉਣ ਲੱਗੀ ਆ ਤੇ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਦਾਂ। ਆਲੂ ਮੈਂ ਉਬਾਲ ਲਏ ਸੀ, ਸਵੇਰੇ ਉਬਾਲ ਲਏ ਸੀਗੇ ਆਲੂ ਤਾਂ, ਕਿਉਂਕਿ ਇਹਨਾਂ ਨੇ ਨਾ ਸਵੇਰੇ ਲੈ ਕੇ ਜਾਣੇ ਸੀਗੇ। ਸਵੇਰੇ ਆਲੂ ਵਾਲੇ ਪਰਾਂਠੇ ਮੈਂ ਬਣਾ ਕੇ ਵੀ ਦੇ ਦਿੱਤੇ ਸੀਗੇ। ਤੇ ਥੋੜਾ ਥੋੜਾ ਸਮਾਨ ਪਾ ਦਾਂ ਵਿੱਚ ਮੈਂ, ਥੋੜੀ ਜਿਹੀ ਮੇਥੀ ਵੀ ਪਾ ਦੂੰਗੀ। ਜੈਕ, ਗੇਟ ਬੰਦ ਕਰਕੇ ਆ, ਜੈਕ ਬਾਹਰ ਘੁੰਮਦਾ। ਤੇ ਮੈਂ ਵਿੱਚ ਮਿਰਚਾਂ, ਮੇਥੀ, ਜੀਰਾ, ਲੂਣ ਪਤਾ ਨਹੀਂ ਜ਼ਿਆਦਾ ਹੀ ਹੋ ਗਿਆ। ਲੂਣ ਵਾਲਾ ਡੱਬਾ, ਮੈਂ ਕੱਲ ਵੀ ਗਈ ਤੇ ਲੂਣ ਵਾਲਾ ਡੱਬਾ ਮੈਨੂੰ ਫੇਰ ਚੇਤਾ ਭੁੱਲ ਗਿਆ ਲਿਆਉਣ ਦਾ। ਤੇ ਆ ਜਾਓ ਮੇਰੇ ਵੀਰਾਂ ਨੇ ਖਾਣੇ, ਜੇ ਮੇਰੇ ਵੀਰ ਨੇ ਕਿਸੇ ਭੈਣ ਨੇ ਪਰਾਂਠੇ ਖਾਣੇ ਤਾਂ ਆ ਜਾਓ। ਹੋਰ ਸੁਣਾਓ ਭੈਣੋ, ਕੀ ਕਰਦੀਆਂ ਤੁਸੀਂ? ਤਾਂ ਵਿਹਲੀਆਂ ਹੋਣੀਆਂ ਨੇ। ਵੈਸੇ ਬੱਚੇ ਜਿਹਨਾਂ ਦੇ ਆ ਗਏ ਸਕੂਲ ਤੋਂ, ਉਹ ਤੇ ਵਿਚਾਰੀਆਂ ਮੇਰੇ ਵਾਂਗੂ ਲੱਗੀਆਂ ਹੋਣੀਆਂ ਆਪਣੇ ਆਪਣੇ ਕੰਮ ਹੀ। ਨਹੀਂ, ਮਿਰਚਾਂ ਤੇ ਘੱਟ ਹੀ ਸੀਗੀਆਂ। ਦੁੱਧ ਮੈਂ ਗਰਮ ਕਰ ਲਿਆ ਸੀਗਾ ਤੇ ਮੈਂ ਫਰਿੱਜ 'ਚ ਰੱਖਿਆ ਹੀ ਨਹੀਂ। ਪਹਿਲਾਂ ਮੇਰਾ ਟਾਈਮ ਨਹੀਂ ਲੱਗਿਆ ਵਲੌਗ ਬਣਾਉਣ ਦਾ, ਮੈਂ ਸੂਟ ਸਾਟ ਕੱਟਦੀ ਰਹੀ। ਆਟੇ 'ਚ ਨਾ ਉਹ ਕੀ ਆ ਜਾਂਦਾ ਹੁੰਦਾ, ਮੈਨੂੰ ਤਾਂ ਪਤਾ ਵੀ ਨਹੀਂ ਕੀ ਕਹਿੰਦੇ ਉਹਨੂੰ। ਤੇ ਮੈਂ ਇੱਕ ਪਰਾਂਠਾ ਇਹਨਾਂ ਨੂੰ ਬਣਾ ਕੇ ਖਿਲਾ ਦੇਣਾ। ਤੇ ਮੈਂ ਆਪ ਵੀ ਕੁਛ ਨਹੀਂ ਖਾਧਾ ਹਜੇ, ਦੇਖ ਲਓ 3 ਵੱਜ ਗਏ। ਮੈਂ ਚਾਹ ਪੀਤੀ ਸੀਗੀ ਸਵੇਰੇ, ਪਤਾ ਨਹੀਂ ਮੇਰਾ ਸਰੀਰ ਉਵੇਂ ਹੀ ਲੱਗ ਗਿਆ, ਜਦੋਂ ਇਹ ਆਉਂਦੇ ਨੇ ਮੈਂ ਉਦੋਂ ਹੀ ਖਾਂਦੀ ਆ। ਅੱਜ ਤਾਂ ਨਾ ਮੈਨੂੰ ਐ ਲੱਗਦਾ ਕਿ ਮੈਂ ਪਤਲੀ ਬਹੁਤ ਜ਼ਿਆਦਾ ਹੋ ਗਈ ਤੇ ਮੈਂ ਮੋਟੇ ਹੋਣ ਦੀ ਦਵਾਈ ਖਾਣੀ ਸ਼ੁਰੂ ਕਰਤੀ ਹੈ। ਮੇਰਾ ਨਾ ਚੱਕਲਾ ਆਵਾਜ਼ ਹੀ ਬਹੁਤ ਕਰਦਾ ਸੀ, ਮੈਂ ਪੋਣਾ ਜਿਹਾ ਪਹਿਲਾਂ ਰੱਖਿਆ ਸੀਗਾ, ਉਹ ਪਤਾ ਨਹੀਂ ਨਿਆਣਿਆਂ ਨੇ ਕਿੱਥੇ ਘੁਮਾਤਾ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀਗਾ, ਉਦੋਂ ਨਾ, ਤੁਹਾਨੂੰ ਪਤਾ ਆਪਣੇ ਘਰ ਦੇ ਵਿੱਚ ਤਾਂ ਘੱਟ ਵੱਧ ਕੰਮ ਕਰਦੀਆਂ ਕੁੜੀਆਂ, ਤੇ ਮੈਂ ਰੋਟੀ ਆਉਂਦੀ ਸੀ ਮੈਨੂੰ, ਸਬਜ਼ੀ ਮੈਂ ਜਦੋਂ ਮੇਰੇ ਵਿਆਹ ਦੇ ਦਿਨ ਬੰਨੇ ਸੀਗੇ, ਸਾਡੇ ਸਾਹਾ ਸੁਧਣਾ ਕਹਿੰਦੇ ਨੇ, ਜਦੋਂ ਮੇਰਾ ਸਾਹਾ ਸੁਧਿਆ ਸੀਗਾ, ਡੇਢ ਕੁ ਮਹੀਨਾ, ਪਤਾ ਨੀ 2 ਮਹੀਨੇ ਸੁਧਿਆ ਸੀ ਰਿਹਾ ਸੀ, ਤੇ ਫਿਰ ਮੈਂ ਰੋਟੀ ਸਬਜ਼ੀ ਸਿੱਖੀ ਸੀਗੀ। ਰੋਟੀ ਤਾਂ ਬਣਾ ਲੈਂਦੀ ਸੀ, ਦਾਲ ਆਉਂਦੀ ਸੀਗੀ। ਫਿਰ ਮੈਂ ਜਿਹੜੀਆਂ ਜ਼ਰੂਰੀ ਜ਼ਰੂਰੀ ਸਬਜ਼ੀਆਂ ਹੁੰਦੀਆਂ ਨੇ ਉਹ ਸਿੱਖੀਆਂ ਹਨਾ। ਸਾਗ ਮੈਂ ਇੱਥੇ ਆ ਕੇ ਸਿੱਖਿਆ ਸੀਗਾ। ਮੇਰੀ ਜਿਹੜੀ ਸੱਸ ਸੀ ਬਹੁਤ ਚੰਗੀ ਸੀਗੀ। ਤੇ ਮੈਂ ਨਾ, ਸਾਡੇ ਮੱਝਾਂ ਹੁੰਦੀਆਂ ਸੀਗੀਆਂ, ਅਸੀਂ ਮੱਝਾਂ ਰੱਖੀਆਂ ਸੀ, ਉੱਥੇ ਡੈਰੀ ਕੀਤੀ ਸੀ। ਮੈਂ ਖੀਰ, ਮੈਨੂੰ ਇਹ ਸੀਗਾ, ਮਤਲਬ ਸਾਡੇ ਡੈਰੀ ਨਹੀਂ, ਸਾਡੇ ਵਪਾਰ ਕਰਦੇ ਨੇ ਮੇਰੇ ਪੇਕੇ, ਤੇ ਮੈਨੂੰ ਇਹ ਸੀਗਾ ਕਿ ਜਦੋਂ ਵੀ ਇਹਨਾਂ ਨੇ ਡੈਰੀ ਕੀਤੀ ਹੋਈ ਹੈ ਕਿ ਇਹ ਜਦੋਂ ਕਿ ਇਹ ਖੀਰ ਹੀ ਬਣਾਉਣਗੇ ਹਨਾ ਪਹਿਲੀ ਵਾਰ, ਤੇ ਮੈਂ ਤਾਂ ਜੀ ਉੱਥੇ ਖੀਰ ਸਿੱਖ ਲਈ, ਕੜਾਹ ਸਿੱਖਿਆ ਹੀ ਨਾ। ਉਹ ਕੀ ਹੋਇਆ, ਜਦੋਂ ਮੈਂ ਵਿਆਹ ਕੇ ਹਨਾ, ਇਹਨਾਂ ਨੇ ਮੈਨੂੰ ਚੌਂਕੇ ਚਾੜਨਾ ਸੀਗਾ ਤੇ ਮੰਮੀ ਕਹਿੰਦੀ ਚਲੋ ਵੀ ਕੜਾਹ ਬਣਾਉਂਦੇ ਆ, ਮੈਨੂੰ ਤਾਂ ਟੈਨਸ਼ਨ ਹੋ ਗਈ ਹੈ। ਤੇ ਮੈਂ ਤਾਂ ਉਹਨਾਂ ਨੂੰ ਮੰਮੀ ਨੂੰ ਐ ਵੀ ਨਾ ਦੱਸਿਆ ਵੀ ਮੈਨੂੰ ਕੜਾਹ ਆਉਂਦਾ ਨਹੀਂ ਹੈਗਾ। ਚੱਲ ਮੰਮੀ ਨੇ ਕੀ ਕੀਤਾ, ਇਹ ਘੇ ਘੂ ਪਾਤਾ ਮੰਮੀ ਨੇ ਆਪ ਹੀ, ਮੈਨੂੰ ਆਟਾ ਦੇ ਦਿੱਤਾ। ਮੰਮੀ ਕੋਲ ਹੀ ਖੜੀ ਸੀ। ਮੈਂ ਕਿਹਾ ਮੰਮੀ ਵੀ ਮੰਮੀ ਇੰਨਾ ਆਟਾ ਪਾ ਦਾਂ? ਮੈਂ ਕਿਹਾ ਮੰਮੀ ਜੀ ਇੰਨਾ ਆਟਾ ਪਾ ਦਾਂ? ਕਹਿੰਦੀ ਆਹੋ ਇੰਨਾ ਪਾ ਦੇ ਨਾ। ਇਹਨਾਂ ਦੀ ਬੋਲੀ ਵੀ ਹੋਰ ਹੈ, ਮਤਲਬ ਕਿ ਉਹ ਦੁਆਬੇ ਉਧਰ ਕੰਢੀ ਵਾਲੇ ਨੇ ਨਾ, ਮੇਰੇ ਧਾਰੂ ਭਾਰੂ ਕਰਕੇ ਬੋਲਦੇ ਨੇ। ਤੇ ਮੈਨੂੰ ਕਹਿੰਦੇ ਆਹ ਪਾ ਦੇ ਤਾਂ ਇੰਨਾ ਆਟਾ ਪਾ ਦੇ। ਮੈਂ ਪਾ ਦਿੱਤਾ। ਹੁਣ ਨਾ ਆਹ ਥੋੜਾ ਥੋੜਾ ਹੀ ਨਾ ਭੁੰਨੀ ਜਾ ਤੂੰ। ਤੇ ਫਿਰ ਕੀ, ਬਸ ਮੰਮੀ ਨੇ ਦੱਸਿਆ, ਮੰਮੀ ਨੂੰ ਪੁੱਛ ਪੁੱਛ ਕੇ ਸਾਰਾ ਕੰਮ। ਫਿਰ ਮੈਨੂੰ ਸਾਗ ਨਹੀਂ ਸੀ ਆਉਂਦਾ ਬਣਾਉਣਾ ਹਨਾ, ਤੇ ਜਦੋਂ ਮੈਂ ਸਾਗ ਬਣਾਇਆ ਪਹਿਲੀ ਵਾਰ ਤੇ ਇੰਨਾ ਸਵਾਦ ਬਣਿਆ, ਐਨ ਪੂਰਾ ਘੋਟ ਘੋਟ ਕੇ ਬਣਾਇਆ ਕਿ ਐਨ ਮਲਾਈ ਵਰਗਾ ਹੋ ਗਿਆ ਹਨਾ। ਤੇ ਮੈਨੂੰ ਐ ਸੀਗਾ, ਜਦੋਂ ਮੇਰੇ ਸਿਆਲ 'ਚ ਹੀ ਵਿਆਹ ਹੋਇਆ ਸੀ ਦਸੰਬਰ ਮਹੀਨੇ 'ਚ, ਤੇ ਜਦੋਂ ਪਹਿਲੀ ਵਾਰ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਤਾਂ ਐ ਹੁੰਦਾ ਨਾ ਕਿ ਵਧੀਆ ਬਣ ਜਾਵੇ, ਤੇ ਫਿਰ ਬਣਿਆ ਤਾਂ ਵਾਹਵਾ ਸਵਾਦ ਸੀ। ਤੇ ਬਸ ਫਿਰ ਏਦਾਂ ਹੀ ਹੌਲੀ ਹੌਲੀ ਇੱਕ ਇੱਕ ਕਰਕੇ 16 ਸਾਲ ਹੋ ਗਏ ਨੇ। ਤੇ ਹੁਣ ਤਾਂ ਸੁੱਖ ਨਾਲ ਅਗਲੇ ਮਹੀਨੇ 17ਵਾਂ ਸਾਲ ਲੱਗ ਜੂਗਾ। ਲੈ ਮੇਰਾ ਤਾਂ ਤਵਾ ਹੀ ਬਾਹਲਾ ਗਰਮ ਹੋਇਆ ਸੀ। 17ਵਾਂ ਸਾਲ ਲੱਗ ਜੂਗਾ। ਪਤਾ ਹੀ ਨਹੀਂ ਲੱਗਿਆ ਭੈਣੇ ਟਾਈਮ ਦਾ, ਦੇਖ ਲੈ ਮਿੰਟਾਂ ਦੇ ਵਿੱਚ ਹਨਾ ਕਿੰਨੇ ਤੋਂ ਕਿੰਨਾ ਹੋ ਗਿਆ। ਬੱਚੇ ਵੀ ਜਵਾਨ ਹੋ ਗਏ ਨੇ, ਕੁੜੀ ਮੇਰੀ 10ਵੀਂ ਚ ਹੋ ਗਈ, ਉਹ ਮੇਰੇ ਨਾਲੋਂ ਵੀ ਲੰਬੀ ਲੱਗਦੀ ਹੈ, ਕਿੱਡੇ ਬੜੇ ਬੜੇ ਹੋ ਗਏ ਨੇ। ਕਿੱਥੇ ਟਾਈਮ ਦਾ ਪਤਾ ਲੱਗਦਾ, ਬੁੱਢੇ ਹੋ ਜਾਂਦੇ ਆ। ਹੁਣ ਮੇਰਾ ਕਦੇ ਕੁਛ ਦੁਖਣ ਲੱਗ ਜਾਂਦਾ, ਕਦੇ ਕੁਛ ਦੁਖਣ ਲੱਗ ਜਾਂਦਾ। ਪਾਪਾ ਕਹਿੰਦੇ ਤੇਰੇ ਤਾਂ ਨਿੱਤ ਨਵੀਂ ਬਿਮਾਰੀ ਲੱਗਦੀ ਆ। ਹੁਣ ਮੈਂ ਦੱਸ ਕੀ ਕਰਾਂ? ਸਿਰ ਦੀ ਮੈਨੂੰ ਇੰਨੀ ਦਿੱਕਤ ਰਹਿੰਦੀ ਹੈ, ਕੀ ਕਹਿ ਦੂੰ, ਸਿਰ ਹੀ ਦੁੱਖ ਨਹੀਂ ਹਟਦਾ ਦੁਖਣ ਤੋਂ।
ਤੇ ਬਸ ਹੁਣ ਮੈਂ ਪਰੌਂਠੇ ਬਣਾ ਲਵਾਂ, ਨਿਆਣੇ ਭੁੱਖੇ ਹੋਏ ਨੇ। ਕੁੜੀ ਸਵੇਰੇ ਅੱਧਾ ਪਰਾਂਠਾ ਖਾ ਕੇ ਗਈ ਸੀ, ਮੈਂ ਕਿਹਾ ਵੀ ਉਹਨੂੰ ਵੀ ਤੂੰ ਖਾ ਲੈ ਹਨਾ, ਇਹ ਵੀ ਤੂੰ ਲੈ ਜਾ ਨਾਲ, ਤੇ ਮੰਨੀ ਹੋਈ ਨਹੀਂ ਮੇਰੀ ਗੱਲ। ਮੈਂ ਕਿਹਾ ਇੰਨਾ ਕਿ ਤੂੰ ਲੈ ਜਾ ਹਨਾ, ਵੀ ਏਦਾਂ ਨਹੀਂ ਚੰਗਾ ਲੱਗਦਾ, ਹੁਣ ਤੂੰ ਭੁੱਖੀ ਥੋੜੀ ਨਾ ਰਹੇਂਗੀ। ਤੇ ਬਸ ਫਿਰ ਮੰਨੀ ਹੋਈ ਨਹੀਂ। ਪਰ ਨਿਆਣੇ ਕਿੱਥੇ ਮੰਨਦੇ ਨੇ, ਮੇਰੀ ਤਾਂ ਸੁਣਦੇ ਨਹੀਂ, ਮੈਨੂੰ ਤਾਂ ਸਮਝਦੇ ਨਹੀਂ ਹੈਗੇ। ਪਹਿਲੇ ਮੈਨੂੰ ਆਲੂ ਵਾਲੇ ਪਰਾਂਠੇ ਵੀ ਨਹੀਂ ਸੀ ਆਉਂਦੇ ਹੁੰਦੇ। ਮੈਂ ਨਾ ਇੱਕ ਰੋਟੀ ਕਰਨੀ, ਵੇਲ ਲੈਣੀ, ਉੱਪਰ ਆਲੂ ਪਾ ਦੇਣੇ, ਫੇਰ ਇੱਕ ਰੋਟੀ ਵੇਲ ਕੇ ਉਹ ਦੂਜੀ ਉੱਪਰ ਰੱਖ ਦੇਣੀ। ਪਹਿਲੇ ਮੈਨੂੰ ਏਦਾਂ ਆਉਂਦੇ ਹੁੰਦੇ ਸੀਗੇ। ਮੇਰੇ ਘਰ ਵਾਲੇ ਨੂੰ ਜਮਾਂ ਪਸੰਦ ਨਹੀਂ ਸੀ ਹੁੰਦੇ, ਉਹ ਕਹਿੰਦੇ ਇਹ ਕੀ ਪਰਾਂਠਾ, ਏਦਾਂ ਪਰਾਂਠਾ ਬਣਾਉਂਦੇ ਹੁੰਦੇ ਪਰਾਂਠਾ। ਬਸ ਫਿਰ ਮੈਨੂੰ ਹੌਲੀ ਹੌਲੀ ਅੱਗੇ ਜਦੋਂ ਮੈਂ ਅੱਗੇ ਬਣਾਣੇ ਤਾਂ ਮੈਨੂੰ ਟੁੱਟ ਜਾਣੇ, ਫਿਰ ਇੱਧਰ ਨੂੰ ਨਿਕਲ ਜਾਣਾ, ਸਾਰਾ ਪਰਾਂਠਾ ਟੁੱਟ ਜਾਣਾ। ਹੌਲੀ ਹੌਲੀ ਫਿਰ ਮੈਂ YouTube ਤੇ ਦੇਖਿਆ, YouTube ਨੇ ਬੜਾ ਸਾਥ ਦਿੱਤਾ। ਕੋਈ ਚੀਜ਼ ਨਹੀਂ ਆਣੀ ਤੇ ਮੈਂ YouTube ਤੇ ਦੇਖ ਦੇਖ ਕੇ ਬਸ ਹੌਲੀ ਹੌਲੀ ਸਾਰੀਆਂ ਚੀਜ਼ਾਂ ਆਉਣ ਲੱਗ ਗਈਆਂ। ਭੈਣਾ ਮੈਂ ਬਣਾ ਲਾਂ ਹੈ, ਮੈਂ ਤੁਹਾਡੇ ਨਾਲ ਬਾਅਦ ਵਿੱਚ, ਮੈਂ ਤਾਂ ਇੰਨੀ ਗੱਲਾਂ ਮਾਰਦੀ ਰਹਿੰਦੀ, ਮੈਂ ਬਾਅਦ ਵਿੱਚ ਮਿਲਦੀ ਹਾਂ, ਬਾਅਦ ਵਿੱਚ ਗੱਲ ਕਰਦੀ ਹਾਂ, ਠੀਕ ਹੈ। ਮੈਂ ਤੁਹਾਨੂੰ ਨਾ ਇੱਕ ਚੀਜ਼ ਦਿਖਾਨੀ ਆ, ਆ ਦੇਖੋ, ਆ ਲੋਕਾਂ ਦੇ ਹਾਲ ਦੇਖ ਲਓ, ਆ ਲੋਕਾਂ ਦੇ ਹਾਲ ਨੇ। ਇਹ ਤਿੰਨ ਇਹ ਠੰਡ ਦੇ ਵਿੱਚ ਇਹ ਛੱਡ ਦਿੱਤੇ ਵੀ ਤੁਸੀਂ ਇਹਨਾਂ ਨੂੰ ਗਊਸ਼ਾਲਾ ਛੱਡ ਆਓ, ਕਿਤੇ ਛੱਡ ਆਓ ਹਨਾ ਗਊਸ਼ਾਲਾ। ਇੱਥੇ ਵਿਚਾਰੇ ਲੋਕਾਂ ਨੇ ਜਿੱਥੇ ਇਹਨਾਂ ਨੇ ਵੜਨਾ, ਹੁਣ ਇੱਧਰ ਉੱਧਰ ਲੋਕਾਂ ਨੇ ਡੰਡੇ ਮਾਰਨੇ ਨੇ, ਕਿਤੇ ਇੱਧਰ ਭਜਾ ਇੱਧਰ ਭਜਾ, ਕੁੱਤਿਆਂ ਨੇ ਰਾਤ ਨੂੰ ਖਾ ਲੈਣੇ ਨੇ। ਤਾਂ ਚੱਲ ਤੂੰ ਅੰਦਰ ਜਾ, ਚੱਲ ਚੱਲ ਅੰਦਰ ਚੱਲ। ਕੁੱਤਿਆਂ ਨੇ ਖਾ ਲੈਣੇ ਨੇ ਇਹ ਰਾਤ। ਇੱਧਰ ਸਾਡੇ ਨਾ ਅਵਾਰਾ ਕੁੱਤੇ ਬਹੁਤ ਘੁੰਮਦੇ ਨੇ, ਕੀ ਕਰੀਏ ਹੁਣ, ਇਹਨਾਂ ਨੂੰ ਅੰਦਰ ਵੀ ਨਹੀਂ ਬੰਨ੍ਹ ਸਕਦੇ ਹਨਾ। ਤੇ ਜਿਨ੍ਹਾਂ ਨੇ ਛੱਡੇ ਨੇ ਉਹਨਾਂ ਦਾ ਦਿਮਾਗ ਨਹੀਂ ਕੰਮ ਕੀਤਾ। ਤੇ ਫਿਰ ਤੁਸੀਂ ਆ ਜਾ, ਮਾਰਦਾ ਏ ਉਹ, ਆ ਜਾ ਆ ਜਾ ਆ ਜਾ, ਮਾਰੂੰਗਾ। ਦੇਖ ਉਹਨੇ ਟੱਕਰ ਮਾਰਨੀ, ਤੇਰਾ ਸਾਹ ਰੁਕ ਜਾਣਾ ਨਾਲ।
ਬਹੁਤ ਵਾਰੀ ਰੋਟੀ ਪਾਈ ਵੀ।
ਬਸ ਜੇ ਛੱਡਣੇ ਆ ਨਾ ਤੁਸੀਂ ਗਊਸ਼ਾਲਾ ਛੱਡਿਓ, ਤੇ ਤੁਸੀਂ ਰਾਸਤਿਆਂ 'ਚ ਕਾਹਨੂੰ ਛੱਡਦੇ ਨੇ, ਇੱਦਾਂ ਛੱਡ ਦਿੰਦੇ ਨੇ। ਬਸ ਦੇਖਿਓ ਰਾਤ ਨੂੰ। ਆ ਸਾਡੇ ਕੁੱਤੇ ਨੇ ਹੀ ਮੈਨੂੰ ਤਾਂ ਲੱਗਦਾ ਇਹ ਤਾਂ ਸਾਡਾ ਤਾਂ ਭੋਲਾ, ਇਹ ਨਹੀਂ ਕੁਛ ਵੀ ਕਹਿੰਦਾ ਕਿਸੇ ਨੂੰ ਵੀ। ਚੱਲ ਅੰਦਰ, ਇਹਨੂੰ ਚੱਪਲ ਚੱਕਣ ਦੇ ਮੈਨੂੰ।
ਕੁੱਤੇ ਕੋਲ
ਫਿਰ ਜਾ ਜਾ ਜੈਕ, ਹੁਣ ਨਹੀਂ ਤੈਨੂੰ ਬਾੜਨਾ ਅੰਦਰ, ਇਹਨੂੰ ਬਾੜਨਾ ਹੀ ਨਹੀਂ ਬਸ ਅੰਦਰ। ਪਤਾ ਨਹੀਂ ਕਿਸੇ ਦੀ ਖੜੀ ਹੈ।